والمکی ہر ہر والمکی ਕਾਲੀ ਜੋ ਘਟਨਾ ਦੇ ਕਾਰਨ ਅੱਜ ਜਿਹੜਾ ਭੰਡਾਰੀ ਪੁਲ ਜਿਹੜਾ ਉਹ ਬੰਦ ਹੋ ਚੁੱਕਾ ਵਾ ਔਰ ਸਾਥ ਸੰਗਤ ਨੂੰ ਔਰ ਅੰਮ੍ਰਿਤਸਰ ਨਿਵਾਸੀਆਂ ਨੂੰ ਬੇਨਤੀ ਕਰਦੇ ਆਂ ਕਿ ਪੂਰਾ ਜਿਹੜਾ ਉਹ ਸੰਯੋਗ ਦੋ ਜੈ ਵਾਲਮੀਕੀ ਹਰ ਹਰ ਵਾਲਮੀਕੀ ਭਾਰਤੀ ਮੰਗ ਕੀ ਹੈ ਕਿਉਂਕਿ ਦੋਸ਼ੀ ਤਾਂ ਫੜ ਲਿਆ ਗਿਆ ਉੱਥੇ ਮੰਗ ਕੀ ਹੈ ਮੰਗ ਹਲੇ ਹੁਣ ਵੇਖੋ ਗੋਮਸਾਰੀ ਇਕੱਠੀ ਹੋ ਰਹੀ ਆ ਜੋ ਸਮਾਜ ਦੀ ਮੰਗ ਹੋਏਗੀ ਉਹਦੇ ਵਿੱਚ ਜਿਹੜਾ ਸਾਰਾ ਪੂਰਾ ਉਤਰਿਆ ਜਾਊਗਾ ਸਾਰੇ ਸੰਗਤ ਨੂੰ ਅਪੀਲ ਕਰਦੇ ਆ ਕਿ ਉਹਨਾਂ ਤੇ ਬਹੁਤ ਜਿਹੜੀ ਕੜੀ ਤੋਂ ਕੜੀ ਜਿਹੜੀ ਸਜ਼ਾ ਜਾਂ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ ਇਹੋ ਜਿਹੇ ਬੰਦੇ ਨੂੰ ਜੈ ਵਾਲਮੀਕੀ ਹਰ ਹਰ ਵਾਲਮੀਕੀ ਹਾਂਜੀ ਪਹਿਲੇ ਤਾਂ ਸਾਰੀ ਸੰਗਤ ਨੂੰ ਜੈ ਵਾਲਮੀਕੀ ਹਰ ਵਾਲਮੀਕੀ ਮਹਾਰਕੇਸ਼ਨਾ ਜਨਰਲ ਸੈਕਟਰੀ ਸੰਤਮਾ ਸਭਾ ਭਾਰਤ ਤੁਣਾ ਸਾਹਿਬ ਦਰਸ਼ਤ ਜੋ ਬੀਤੇ ਦਿਨੀ ਕੱਲ ਜੋ ਦੁਖਦਾਈ ਘਟਨਾ ਕੀਤੀ ਗਈ ਹੈ ਸਾਡੇ ਰਹਿਬਰ ਬਾਬਾ ਸਾਹਿਬ ਅੰਬੇਡਕਰ ਸਾਹਿਬ ਜੀ ਦੇ ਸਰੂਪ ਨਾਲ ਜੋ ਤੋੜ-ਫੋੜ ਕੀਤੀ ਗਈ ਆ ਉਹਨਾਂ ਪਾਪੀਆਂ ਤੇ ਜੋ ਬੰਦੀ ਕਾਰਵਾਈ ਕੀਤੀ ਜਾਵੇ ਔਰ ਅੱਜ ਦੇ ਦਿਨ ਸਹਿਬ ਪਾਤਸ਼ਾਹ ਸਤਗੁਰ ਮਲਕੀਤ ਨਾਥ ਮਹਾਰਾਜ ਜੀ ਦੇ ਵੱਲੋਂ ਜੋ ਕਿ ਭੰਡਾਰੀ ਪੁੱਲ ਨੂੰ ਬੰਦ ਕੀਤਾ ਗਿਆ ਔਰ ਸੇਵਾਦਾਰਾਂ ਨੂੰ ਸ਼ਹਿਰ-ਸ਼ਹਿਰ ਸਾਰੇ ਸ਼ਹਿਰ ਦੇ ਵਿੱਚ ਪ੍ਰਕਰਮਾ ਕਰਾਈ ਗਈ ਹੈ ਔਰ ਬੰਦ ਦੀ ਜਿਹੜੀ ਕਾਲ ਦਿੱਤੀ ਗਈ ਸੀ ਸਹਿਬ ਪਾਤਸ਼ਾਹ ਜੀ ਵੱਲੋਂ ਉਹਨੂੰ ਸਪੂਰਨ ਰੰਗ ਦੇਣ ਵਾਸਤੇ ਅੱਜ ਸੇਵਾਦਾਰ ਖੱਲੇ ਨੇ ਤੇ ਅਸੀਂ ਦੇਸ਼ ਵਾਸੀਆਂ ਨੂੰ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਆਦੇਸ਼ ਕਰਦੇ ਹਾਂ ਕਿ ਅੱਜ ਦੇ ਦਿਨ ਜਿਹੜਾ ਕੀ ਇਹ ਮੁਕੰਮਲ ਬੰਦ ਦੀ ਜਿਹੜੀ ਕਾਲ ਸਾਬ ਪਾਚਾ ਜੀ ਵੱਲੋਂ ਦਿੱਤੀ ਗਈ ਹੈ ਨੂੰ ਬੰਦ ਕਰਨਾ ਚਾਹੀਦਾ ਔਰ ਸੰਤ ਸਮਾਜ ਦਾ ਸਾਥ ਦੇਣਾ ਚਾਹੀਦਾ ਮਹਾਰਾਜ ਮਹੋਰ ਮੰਗ ਕੀ ਕਿਉਂਕਿ ਦੋਸ਼ੀ ਦਾ ਕੱਲ ਦਾ ਫੜ ਚੁਕੇ ਗਏ ਤੇ ਉਹ ਪੁਲਸ ਨੇ ਕਿਹਾ ਵੀ ਉੱਤੇ ਕਾਰਵਾਈ ਵੀ ਕੀਤੀ ਗਈ ਹੋਰ ਕੀ ਮੰਗ ਹਾਂਜੀ ਹਾਂਜੀ ਸਾਡੀ ਮੰਗ ਇਹ ਹੈ ਕਿ ਦੇਖੋ ਇੱਡਾ ਵੱਡਾ ਕਾਂਡ ਜਿਹੜਾ ਕੀਤਾ ਜਿਹੜਾ ਕਿ ਜਿਸ ਪਾਪੀ ਨੇ ਪਾਪ ਕੀਤਾ ਉਹ ਕੱਲੇ ਪਾਪੀ ਨੇ ਪਾਪ ਨਹੀਂ ਕੀਤਾ ਉਹਦੇ ਨਾਲ ਜਿਹੜੇ ਵੀ ਜਿੰਨੇ ਵੀ ਲੋਕ ਇਨਵੋਲਵ ਨੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਕਹਿੰਨੇ ਆ ਕਿ ਦੇਖੋ ਉਹਨੂੰ ਥੋੜਾ ਕਿਨੇ ਪ੍ਰੋਵਾਈਡ ਕਰਾਇਆ ਉਹਨੂੰ ਮਸ਼ੀਨ ਜਿਹੜੀ ਪ੍ਰੋਵਾਈਡ ਕਿਨੇ ਕਰਾਈ ਹੈ ਇਹਨਾਂ ਸਾਰਿਆਂ ਦੀ ਸਾਰਿਆਂ ਨੂੰ ਜਿਹੜੀ ਕਿ ਬੰਦੀ ਕਾਰਵਾਈ ਔਰ ਸੰਸਮਾਈ ਵੱਲੋਂ ਜਿਹੜੀ ਕਿ ਇਸ ਬੰਦੇ ਨੇ ਜਿਹੜੀ ਦੁਖਦਾਈ ਘਟਨਾ ਜਿਹੜੀ ਕੀਤੀ ਹੈ ਇਹਨੂੰ ਫਾਂਸੀ ਦੀ ਸਜ਼ਾ ਦੀ ਅਸੀਂ ਮੰਗ ਮੰਗਦੇ ਆ ਐਨਾਂ ਹੀ ਕਹਿੰਦੇ ਹੋ ਜੈ ਵਾਲਮੀਕੀ ਹਰ ਹਰ ਵਾਲਮੀਕੀ ਦੇ ਦੁਆਜੇ ਪੁਸ਼ਤੀ ਕੀ ਕਿਆ ਕਾਰਵਾਈ ਕੀ ਗਏ ਜਾਂ ਫਿਰ ਇੱਕ ਕੱਲ ਜਿਹੜੀ ਘਟਨਾ ਵਾਪਰੀ ਸੀਗੀ ਤੇ ਟਾਊਨ ਹਾਲ ਬਾਬਾ ਸਾਹਿਬ ਦੇ ਪੁੱਤਰ ਦੇ ਨਾਲ ਸ਼ਰਾਰਤ ਹੋਈ ਆ ਭਾਰਤੀ ਸੁਧਾਨ ਦੇ ਵੀ ਪ੍ਰਤੀਰੂਪ ਸੀ ਉਹਦੇ ਨਾਲ ਪੰਨ ਕਰਕੇ ਉਹਦੀ ਨੁਕਸਾਨ ਪਹੁੰਚਾਇਆ ਗਿਆ ਉਹਦੇ ਸਬੰਧ ਵਿੱਚ ਅੱਜ ਜਥੇਬੰਦੀਆਂ ਨੂੰ ਬੰਦੀ ਕਾਲ ਦਿੱਤੀ ਗਈ ਸੀ ਉਹਦੇ ਸਬੰਧ ਵਿੱਚ ਅਸੀਂ ਦੱਸਣਾ ਚਾਹੁੰਦੇ ਵੀ ਅਸੀਂ ਪਹਿਲਾਂ ਹੀ ਇਸ ਸਬੰਧ ਚ ਪਰਚਾ ਦਾਜ ਕਰਕੇ ਬਹੁਤ ਹੀ ਸਖਤ ਤਰਾਹਾਂ ਦੇ ਵਿੱਚ ਪਰਚਾ ਦਾਜ ਕੀਤਾ ਹੈ ਤੇ ਦੋਸ਼ੀ ਨੂੰ ਅਰੈਸਟ ਵੀ ਕਰ ਲਿਆ ਆ ਉਹਦੀ ਪਛਾਣ ਆਕਾਸ਼ ਸਿੰਘ ਸਾਨੂੰ ਭੁਪਿੰਦਰ ਸਿੰਘ ਵਾਸੀ ਧਰਮਕੋਟ ਹੋਈ ਹੈ। ਉਹਨੂੰ ਪ੍ਰੋਪਰ ਪੁੱਛ ਕੇ ਚੱਲੀ ਹੈ ਇੰਟਰੋਗੈਸ਼ਨ ਉਹਦੀ। ਤੇ ਅਸੀਂ ਡਿਊਰਿੰਗ ਅ ਇੰਟਰੋਗੈਸ਼ਨ ਜੋ ਵੀ ਫੈਕਟ ਸੌਣਗੇ ਵੀ ਉਹਦੇ ਨਾਲ ਕੋਈ ਹੋਰ ਸੀਗਾ ਜਾਂ ਨਹੀਂ ਸੀ ਕਿੱਦਾਂ ਆਇਆ ਸੀ ਉਹ। ਉਹ ਸਾਰੀ ਵਸ਼ੇਸ਼ ਕਿ ਸਭਾ ਤੋਂ ਕਿੰਨੇ ਘੜਿਆਂ ਦੇ ਵੱਲੋਂ ਅੱਜ ਬਸਰ ਫਰਦ ਕਰਵਾਇਆ ਗਿਆ ਕਿ ਮੌਲੂ ਸ਼ਾਹ ਤੋਂ ਕਿ ਕੀ ਪੁੱਛਿਆ ਗਿਆ। ਇਹ ਦੇਖੋ ਜੀ ਸਮੂਹ ਸਮਾਜ ਜਿਹੜਾ ਅਨਸੂਚਿਤ ਜਾਤੀਆਂ ਜਾਂ ਸੁਨਹਿਰ ਕੁਬੀਲੇ ਆ, ਪੀ.ਸੀ.ਵੀ. ਕੁਝ ਜਥੇਬੰਦੀਆਂ ਹੈਗੀਆਂ ਨੇ ਉਹਨਾਂ ਸਾਰਿਆਂ ਨੂੰ ਅੱਜ ਬੰਦੀ ਕਾਰ ਦਿੱਤੀ ਗਈ ਸੀ। ਉਹ ਜਿਸ ਬੰਦੇ ਉਹ ਸਾਰੇ ਸ਼ਹਿਰ ਦੇ ਵਿੱਚ ਸਖਤ ਸੁਰੱਖਿਆ ਪ੍ਰਬੰਧ ਜਿਹੜੇ ਕੀਤੇ ਗਏ ਆ ਅਲੱਗ-ਅਲੱਗ ਸਥਾਨਾਂ 'ਤੇ ਅਲੱਗ-ਅਲੱਗ ਅਫਸਰ ਲਾਏ ਗਏ ਨੇ ਤੇ ਅਸੀਂ ਇਹਨਾਂ ਨੂੰ ਅਪੀਲ ਕਰਦੇ ਆਂ ਕਿ ਤੁਸੀਂ ਜਿਹੜਾ ਆਪਣੀ ਖਾਲ ਦਿੱਤੀ ਆ ਉਹ ਸ਼ਾਂਤੀ ਦੇ ਨਾਲ ਇਹਨੂੰ ਪੂਰੀ ਕਰੋ ਕਿਸੇ ਦੇ ਨਾਲ ਆਪਾਂ ਧੱਕਾ ਨਹੀਂ ਕਰਨਾ ਇਸ ਤੋਂ ਆ ਜੇ ਕੋਈ ਸ਼ਰਾਰਤੀ ਐਸੇ ਜਿਹੜਾ ਉਹ ਗੈਰਕਾਨੂੰਨੀ ਕੋਈ ਗਤੀਵਿਧੀ ਕਰੂ ਉਹ ਦੇਖਾਫ ਕਰੀਏ ਸੰਗਤਰ ਕੋਲ ਅਪੀਲ ਕਰਨਾ ਚਾਹੁੰਦੇ ਹਾਂ ਕਿ ਹਰਮੰਦਰ ਸਾਹਿਬ ਜਾ ਰਹੇ ਆ ਰਸਤਾ ਤੋਂ ਕਿ ਸਖਤ ਤੋਂ ਜਾ ਰਹੇ ਜੇ ਕੋਈ ਰਸਤਾ ਹੈ ਰਿਟਸ ਸਟਰੀਟ ਤੇ ਆਪਣਾ ਦਰਵਾਜ਼ਾ ਤੋਂ ਨੂੰ ਜਾਂਦਾ ਹੈ ਸੰਗਨ ਉਹ ਹੀ ਪੀੜਾ ਵੀ ਤੁਸੀਂ ਆਰਾਮ ਦੇ ਨਾਲ ਛਾਤੀ ਦੇ ਨਾਲ ਸਰਦਾ ਦੇ ਨਾਲ ਹਰਮੰਦਰ ਸਾਹਿਬ ਆਉ ਆਪਣੇ ਦਰਸ਼ਨ ਕਰੋ ਤਾਂ ਆਪਣਾ ਵਾਪਸ ਜਾਓ